ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਮੇਰੇ YouTube channel ਦੇ ਉੱਤੇ, Instagram page ਤੇ ਨਾਲ Facebook page ਤੇ। ਜੀ ਆਇਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲ ਸੂਟ ਸਿਰਫ ਚਾਰ ਪੰਜ ਹੀ ਨੇ, ਪਰ ਬਹੁਤ ਸ਼ਾਨਦਾਰ ਸੂਟ ਨੇ। ਇਹ ਤੁਹਾਨੂੰ ਮੈਂ ਦਊਂਗਾ ਉਪਾੜਾ ਸਿਲਕ ਦੇ ਵਿੱਚ ਨਾਲ ਦੁਪੱਟੇ। ਜੇ ਬਿਨਾਂ ਦੁਪੱਟੇ ਤੋਂ ਲੈਣਾ ਹੋਊਗਾ ਉਹ ਵੀ ਮਿਲ ਜੂਗਾ, ਦੁਪੱਟੇ ਨਾਲ ਲੈਣਾ ਹੋਊਗਾ ਤਾਂ ਉਹ ਵੀ ਮਿਲ ਜੂਗਾ। ਚੈੱਕ ਕਰਿਓ, ਬਹੁਤ ਪਿਆਰੀ ਜੀ ਆ ਗਈ ਜੇ ਉਪਾੜਾ ਸਿਲਕ ਪੰਜ ਮੀਟਰ ਦੀ ਕੱਟ ਦੇ ਨਾਲ। ਉਪਾੜਾ ਸਿਲਕ ਆ ਗਈ ਜੇ ਪੰਜ ਮੀਟਰ ਦੀ ਕੱਟ ਦੇ ਨਾਲ ਤੇ ਨਾਲ ਇਹਦੇ ਦੁਪੱਟਾ ਆ ਜਾਊਗਾ ਜੇ ਨੈਟ ਦਾ, ਸ਼ਿਮਰ ਦਾ, ਤੇ ਬਹੁਤ ਸੋਹਣਾ ਇਹਦੇ ਆ ਗਿਆ ਜੇ ਵਰਕ ਪੀਕੋਕ ਵਾਲਾ। ਤੇ ਇਹ ਤੁਸੀਂ ਵੇਖ ਸਕਦੇ ਜੇ ਪੰਜ ਮੀਟਰ ਦੀ ਕੱਟ ਆ ਇਹਦੀ ਤੇ ਬਹੁਤ ਸ਼ਾਨਦਾਰ ਨਾਲ ਦੁਪੱਟਾ, ਪਲੱਸ ਇਹਦੀਆਂ ਬਾਹਾਂ ਦੇ ਉੱਪਰ ਵਰਕ ਜੇ। ਤੇ ਇਹ ਤੁਹਾਨੂੰ ਮਿਲੂਗਾ ਅੱਠ ਸੌ ਤੇ ਨੱਬੇ ਰੁਪਈਆਂ ਦਾ ਸੂਟ, ਸ਼ਿਪਿੰਗ ਜਿਹੜੀ ਜੇ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਉਪਾੜਾ ਸਿਲਕ ਦਾ ਸੂਟ ਜੇ, ਮਾੜਾ ਜਿਹਾ ਕਲਰ ਇਹਦੇ ਵਿੱਚ ਲਾਈਟ ਆਉਣ ਡਿਆ, ਪਰ ਇਹਦੇ ਨਾਲੋਂ ਬ੍ਰਾਈਟ 'ਚ ਵੀ ਆ ਕਲਰ ਤੇ ਸ਼ਾਈਨ 'ਚ ਵੀ ਆ। ਬਹੁਤ ਸੋਹਣਾ ਸਟੱਫ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ ਉਪਾੜਾ ਸਿਲਕ ਦਾ ਪੰਜ ਮੀਟਰ ਦੀ ਕੱਟ ਦੇ ਨਾਲ। ਤੇ ਇਹਦੇ ਵਿੱਚ ਕਲਰ ਆ ਗਿਆ ਜੇ ਦੂਸਰਾ ਫਰੋਜੀ, ਇਹ ਵੀ ਬਹੁਤ ਸ਼ਾਨਦਾਰ ਕਲਰ ਜੇ। ਵੀਡੀਓ ਦੇ ਵਿੱਚ ਕਲਰ ਦੀ ਥੋੜੀ ਜਿਹੀ ਪ੍ਰੋਬਲਮ ਆਉਣ ਡਈ ਇਹਨਾਂ ਦੀ, ਪਰ ਬਹੁਤ ਸੋਹਣਾ ਕਲਰ ਹੈ ਇਹ ਵੀ। ਤੇ ਇਹ ਆ ਗਿਆ ਜੇ ਮਜੈਂਟਾ ਦੁਪੱਟੇ ਦੇ ਨਾਲ, ਦੁਪੱਟਾ ਔਰਗੈਂਜਾ ਦਾ ਬਣਿਆ ਜੇ ਨਾਲ, ਬਹੁਤ ਸੋਹਣਾ ਪੀਕੌਕ ਵਾਲਾ ਡਿਜ਼ਾਈਨ, ਪੀਕੌਕ ਵਰਕ। ਤੇ ਆਹ ਤੁਸੀਂ ਵੇਖ ਸਕਦੇ ਜੇ ਇਹਦੀਆਂ ਬਾਹਾਂ ਦੇ ਉੱਪਰ ਸੋਹਣਾ ਜਿਹਾ ਵਰਕ। ਤੇ ਕਲਰ ਇਹਦਾ ਮੈਂ ਤੁਹਾਨੂੰ ਕਿੱਦਾਂ ਦੱਸਾਂ, ਕਲਰ ਦੀ ਥੋੜੀ ਜਿਹੀ ਪ੍ਰੋਬਲਮ ਆਉਣ ਡਈ ਵੀਡੀਓ ਦੇ ਵਿੱਚ, ਪਰ ਬਹੁਤ ਜ਼ਿਆਦਾ ਸ਼ਾਨਦਾਰ ਕਲਰ ਆ। ਫੋਟੋ ਮੈਂ ਸੈਂਡ ਕਰ ਦੂੰਗਾ ਕਲਿੱਕ ਕਰਕੇ ਤੁਹਾਨੂੰ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਅੱਠ ਸੌ ਨੱਬੇ ਰੁਪਈਆਂ ਦਾ। ਉਪਾੜਾ ਸਿਲਕ ਦਾ ਬਹੁਤ ਸ਼ਾਨਦਾਰ ਸੂਟ ਜੇ ਹੈਵੀ ਡਿਜ਼ਾਈਨ ਦੇ ਨਾਲ। ਅੱਗੇ ਆ ਗਿਆ ਜੇ ਮਹਿੰਦੀ ਕਲਰ, ਬਹੁਤ ਸੋਹਣਾ ਸੂਟ ਜੇ, ਬਹੁਤ ਪਿਆਰੀ ਸ਼ਾਨਦਾਰ ਜੀ ਇਹਦੇ ਵਿੱਚ ਕਢਾਈ ਤੇ ਆਲ ਓਵਰ ਸੂਟ ਜੇ ਪੰਜ ਮੀਟਰ ਦਾ। ਇਹਦੇ ਨਾਲ ਵੀ ਬਾਹਾਂ ਦੇ ਉੱਪਰ ਵਰਕ ਜਿਹੜਾ ਜੇ ਆ ਜਾਊਗਾ ਬੜਾ ਪਿਆਰਾ ਜਿਹਾ, ਬਹੁਤ ਸੋਹਣਾ। ਤੇ ਇਧਰੋਂ ਨਾਲ ਇਹਦੇ ਦੁਪੱਟਾ ਜਿਹੜਾ ਜੇ ਇਹ ਵੀ ਆ ਜਾਊਗਾ ਜੇ ਸ਼ਿਮਰ ਨੈਟ ਦਾ। ਤੇ ਇਹ ਤੁਸੀਂ ਵੇਖ ਸਕਦੇ ਜੇ ਪੀਕੋਕ ਵਾਲਾ ਡਿਜ਼ਾਈਨ ਜੇ, ਬਹੁਤ ਸ਼ਾਨਦਾਰ ਸੂਟ ਜੇ, ਬਹੁਤ ਜਾਨਦਾਰ ਸੂਟ ਜੇ। ਸ਼ਿਪਿੰਗ ਆਲ ਓਵਰ ਇੰਡੀਆ 'ਚ ਫ੍ਰੀ ਜੇ, ਰੇਟ ਅੱਠ ਸੌ ਤੇ ਨੱਬੇ ਰੁਪਈਏ ਬਸ। ਅੱਗੇ ਆ ਗਿਆ ਜੇ ਇਹਦੇ ਵਿੱਚ ਰਸਟ ਸ਼ੇਡ, ਨਾਲ ਦੁਪੱਟਾ ਆ ਗਿਆ ਜੇ ਕੰਟਰਾਸਟ ਫਰੋਜੀ ਕਲਰ ਦਾ ਔਰਗੈਂਜਾ ਦਾ। ਬਹੁਤ ਸ਼ਾਨਦਾਰ ਤੇ ਜਾਨਦਾਰ ਸੂਟ ਹੈ ਇਹ ਵੀ। ਇਹ ਵੀ ਤੁਸੀਂ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਲੈ ਸਕਦੇ ਜੇ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਦਵਾਂਗੇ ਆਲ ਓਵਰ ਇੰਡੀਆ 'ਚ ਤੁਹਾਨੂੰ। ਚੈੱਕ ਕਰਿਓ, ਪੀਕੌਕ ਡਿਜ਼ਾਈਨ ਬਾਹਾਂ ਤੇ ਆਊਗਾ ਇਹ ਸਾਹਮਣੇ ਫਰੰਟ ਦੇ ਵਿੱਚ, ਤੇ ਨਾਲ ਇਹਦੇ ਜਿਹੜਾ ਜੇ ਦੁਪੱਟਾ ਔਰਗੈਂਜਾ ਦਾ ਬਣਿਆ ਹੋਇਆ। ਪੰਜ ਮੀਟਰ ਦਾ ਸੂਟ ਜੇ, ਆਲ ਓਵਰ ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹ ਸੋਹਣੇ ਜਿਹੇ ਸੂਟ ਤੇ ਸੋਹਣਾ ਜਿਹਾ ਸਟਾਕ, ਛੋਟੀ ਜਿਹੀ ਵੀਡੀਓ ਹੈਗੀ ਅੱਜ ਦੀ ਜਿਹਦੇ ਵਿੱਚ ਆਪਾਂ ਤੁਹਾਨੂੰ ਦਿੱਤੇ ਆ ਉਪਾੜਾ ਸਿਲਕ ਦੇ ਸੂਟ ਦੁਪੱਟਿਆਂ ਨਾਲ, ਜਿਹਦੇ ਚ ਔਰਗੈਂਜਾ ਦੇ ਦੁਪੱਟੇ ਤੇ ਸ਼ਿਮਰ ਦੇ ਦੁਪੱਟੇ। ਬਾਕੀ ਹੋਰ ਨਵਾਂ ਸਟਾਕ ਤੇ ਨਵੀਆਂ ਵੀਡੀਓ ਵੇਖਦੇ ਰਹੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰਿਓ, YouTube channel ਤੇ ਅਵੇਲੇਬਲ ਹੈ ਜੀ। ਆਪਾਂ ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸਟਾਕ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ।